ਸਾਡੀ ਆਡੀਅੰਸ ਦੀ ਕਈ ਵਾਰ ਭਰਪੂਰ ਮੰਗ ਹੁੰਦੀ ਹੈ ਕਿ ਭਾਈ ਤੁਸੀਂ ਨਾ ਪੰਥਕ ਮੁੱਦਿਆਂ ਤੇ ਵੀ ਕਦੇ-ਕਦੇ ਗੱਲ ਕਰਿਆ ਕਰੋ। ਅਸੀਂ ਕਰਦੇ ਰਹਿੰਦੇ ਹਾਂ ਅਕਸਰ, ਪਰ ਸਾਡਾ ਹਮੇਸ਼ਾ ਕਹਿ ਲਓ ਕਿ ਕੰਮ ਕਰਨ ਦਾ ਤਰੀਕਾ ਹੈ ਕਿ ਅਸੀਂ ਬਿਨਾਂ ਗੱਲ ਤੋਂ ਕਿਸੇ ਖੇਤਰ 'ਚ ਐਵੇਂ ਜਾਣ ਕੇ ਦਖਲਅੰਦਾਜ਼ੀ ਨਹੀਂ ਕਰਦੇ ਕਿ ਇੱਧਰ ਚਮਚਾਗਿਰੀ ਕਰ ਲਓ, ਉੱਧਰੋਂ ਅੰਨ੍ਹੀ ਆਲੋਚਨਾ ਕਰ ਦਿਓ, ਤਾਂ ਕਿ ਤੁਹਾਡੇ ਵਿਊਜ਼ ਵਗੈਰਾ ਜਾਂ ਵੀਜ਼ਾ ਵਗੈਰਾ ਦੀ ਗੇਮ ਚੱਲਦੀ ਰਹੇ। ਇਸ ਹਫਤੇ ਦੋ ਵੱਡੀਆਂ ਚੀਜ਼ਾਂ ਵਾਪਰੀਆਂ ਨੇ ਜਿਨ੍ਹਾਂ ਨੂੰ ਪੰਥਕ ਸਫਾਂ 'ਚ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਵੱਡੀਆਂ ਘਟਨਾਵਾਂ ਨੇ। ਉਹਨਾਂ ਤੇ ਜ਼ਰੂਰ ਅੱਜ ਗੱਲ ਕਰਾਂਗੇ। ਪਹਿਲੀ, ਰਣਜੀਤ ਸਿੰਘ ਢੱਡਰੀਆਂ ਵਾਲੇ। ਬੇਸਿਕਲੀ ਜਦੋਂ ਰਣਜੀਤ ਸਿੰਘ ਢੱਡਰੀਆਂ ਵਾਲੇ ਜਵਾਨ ਹੋ ਗਏ, ਪ੍ਰਵਾਨ ਹੋ ਰਹੇ ਸਨ, ਅਸੀਂ ਉਦੋਂ ਤੋਂ ਦੇਖਿਆ, ਛੋਟੀ ਉਮਰ ਤੋਂ ਕਹਿ ਲਓ, ਬਹੁਤ ਨੇੜਿਓਂ ਦੇਖਿਆ। ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇੱਕ ਐਸਾ ਨੌਜਵਾਨ ਜੋ ਕੱਚੀਆਂ ਧਾਰਨਾਵਾਂ ਲਾਉਂਦਾ ਹੁੰਦਾ ਸੀਗਾ ਔਰ ਲਗਭਗ ਲਗਭਗ ਜਿਵੇਂ ਰਾੜੇ ਸਾਹਿਬ ਵਾਲੇ ਆ, ਇੱਕ ਉਹਨਾਂ ਦਾ ਹੀ ਪ੍ਰਚਾਰਕ ਨਜ਼ਰ ਆਉਂਦਾ। ਫਿਰ ਅਚਾਨਕ ਹਿਰਦਾ ਪਰਿਵਰਤਿਤ ਹੁੰਦਾ ਹੈ, ਨਾਂ ਦੇ ਨਾਲੋਂ ਸੰਤ ਵੱਖ ਕਰ ਦਿੱਤਾ ਜਾਂਦਾ ਤੇ ਆਪਣੇ ਆਪ ਨੂੰ ਅਪਗ੍ਰੇਡ ਪ੍ਰਚਾਰਕ ਕਹਿ ਕੇ ਅੱਗੇ ਵਧਿਆ ਜਾਂਦਾ, ਤਾਂ ਕੁਝ ਗੱਲਾਂ ਐਸੀਆਂ ਕਹੀਆਂ ਜਾਂਦੀਆਂ ਅਕਾਲ ਤਖਤ ਸਾਹਿਬ ਨੂੰ ਲੈ ਕੇ ਜਾਂ ਸਰੋਵਰ ਦੇ ਜਲ ਨੂੰ ਲੈ ਕੇ, ਤਾਂ ਉਹ ਇੱਕ ਬਹੁਤ ਵੱਡਾ ਵਖਰੇਵਾਂ ਪੈਦਾ ਕਰ ਦਿੰਦੀਆਂ ਨੇ। ਸਾਫ਼ ਹੈ, ਇਹਦੇ ਬਾਰੇ ਬਹੁਤ ਤਫਸੀਲ ਨਾਲ ਸਾਡੇ ਦੋਸਤ ਨੇ ਕੁੰਤਰੀ ਸਾਹਿਬ, ਉਹਨਾਂ ਨੇ ਵੀ ਲਿਖਿਆ। ਮੇਰੇ ਵੀ ਬਿਲਕੁਲ ਬਿਲਕੁਲ ਕਹਿ ਲਓ ਕਿ ਐਸੇ ਹੀ ਵਿਚਾਰ ਨੇ ਕਿ ਇੱਕ ਵਾਰ ਫੇਰ ਰਣਜੀਤ ਸਿੰਘ ਢੱਡਰੀਆਂ ਵਾਲੇ ਇੱਕ ਨਵੀਂ ਸ਼ੁਰੂਆਤ ਕਰਨ ਜਾ ਰਹੇ ਆ। ਹੁਣ ਇਹਦੇ ਵਿੱਚ ਸਭ ਤੋਂ ਵੱਡਾ ਸਵਾਲ ਕਿ ਕਿਉਂ ਹੋਇਆ, ਕਾਹਤੋਂ ਹੋਇਆ, ਕਿਵੇਂ ਹੋਇਆ। ਬਹੁਤ ਸੌਖਾ ਹੈ ਇਸ ਨੂੰ ਡੀਕੋਡ ਕਰਨਾ। ਅਕਾਲੀ ਭਾਜਪਾ ਸਰਕਾਰ ਦੇ ਉਹ ਦਿਨ ਯਾਦ ਕਰੋ ਜਦੋਂ ਸੁਖਬੀਰ ਸਿੰਘ ਬਾਦਲ ਦੀ ਤੂਤੀ ਬੋਲਦੀ ਸੀਗੀ। ਉਸ ਵੇਲੇ ਇੱਕ ਸੰਤ ਸਮਾਜ ਹੁੰਦਾ ਸੀ, ਯਾਨੀ ਸਿੱਖ ਜਥੇਬੰਦੀਆਂ ਦਾ ਇੱਕ ਸਮੂਹ ਸੀ, ਜਿਹਦੀ ਅਗਵਾਈ ਆਮ ਤੌਰ ਤੇ ਬਾਬਾ ਬੇਦੀ ਜੀ ਜਾਂ ਬਾਬਾ ਧੁੰਮਾ ਜੀ ਐਸੇ ਸ਼ਖਸ ਕਰਿਆ ਕਰਦੇ ਸੀਗੇ।
ਹਰ ਇੱਕ ਧਾਰਮਿਕ ਮੁੱਦੇ ਤੇ, ਯਾਨੀ ਇੱਕ ਐਸਾ ਸਮੂਹ ਜਿਹੜਾ ਸੁਖਬੀਰ ਸਿੰਘ ਬਾਦਲ ਦੀ ਪਿੱਠ ਤੇ ਖੜਾ ਨਜ਼ਰ ਆਉਂਦਾ ਸੀਗਾ। ਚਲੋ ਸੁਖਬੀਰ ਸਿੰਘ ਬਾਦਲ ਦੇ ਦਿਨ ਗਏ, ਲੱਦ ਗਏ, ਤਾਂ ਉਹ ਹੌਲੀ ਹੌਲੀ ਜਿਹੜਾ ਸਿੱਖ ਜਥੇਬੰਦੀਆਂ ਦਾ ਸਮੂਹ ਸੀ, ਸੰਤ ਸਮਾਜ, ਉਹ ਵੀ ਭੁਰਨਾ ਸਟਾਰਟ ਹੋ ਗਿਆ। ਇੱਕ ਮੌਕਾ ਐਸਾ ਆਇਆ ਕਿ ਜਦੋਂ ਕੇਂਦਰੀ ਨਜ਼ਰ ਬਦਲਣੀ ਸਟਾਰਟ ਹੋਈ ਤਾਂ ਇੱਥੇ ਕਈਆਂ ਦੇ ਨਜ਼ਰੀਏ ਬਦਲਣੇ ਸਟਾਰਟ ਹੋਏ। ਬਾਬਾ ਹਰਨਾਮ ਸਿੰਘ ਧੁੰਮਾ ਵੀ ਬਦਲਦੇ ਜਿਹੇ ਨਜ਼ਰ ਆਏ। ਉਹਨਾਂ ਨੇ ਜੋ ਜਥੇਦਾਰ ਕੁਲਦੀਪ ਸਿੰਘ ਗੜਗੱਜ ਸਮੇਤ ਕੁਝ ਜਥੇਦਾਰਾਂ ਦੀ ਨਿਯੁਕਤੀ ਦੇ ਮੁੱਦੇ ਚੁੱਕੇ, ਵਿਰੋਧ ਐਲਾਨਿਆ, ਉਸ ਤੋਂ ਬਾਅਦ ਹੀ ਅਚਾਨਕ ਰਣਜੀਤ ਸਿੰਘ ਢੱਡਰੀਆਂ ਵਾਲੇ ਸੁਰਖੀਆਂ ਚ ਆਉਣੇ ਸਟਾਰਟ ਹੋ ਜਾਂਦੇ। ਖਾਸ ਤੌਰ ਤੇ ਜਿਹੜੇ ਨਵੇਂ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨਿਯੁਕਤ ਕੀਤੇ ਗਏ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਵੱਲੋਂ ਸਿੱਧੇ ਤੌਰ ਤੇ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਪ੍ਰੇਰਿਤ ਕੀਤਾ ਗਿਆ ਕਹਿ ਲਓ ਜਾਂ ਸੱਦਿਆ ਗਿਆ ਕਹਿ ਲਓ ਕਿ ਆ ਜੋ ਪਾਬੰਦੀ ਲੱਗੀ ਹੈ ਜਾਂ ਜਾਣੇ ਅਣਜਾਣੇ ਚ ਕੁਝ ਚੀਜ਼ਾਂ ਵਾਪਰੀਆਂ, ਉਹਦੀ ਖਿਮਾ ਯਾਚਨਾ ਕਰਦੇ ਅੱਗੇ ਤੁਰ। ਸਭ ਹੁੰਦਾ ਵੀ ਵੈਸਾ ਹੀ ਹੈ। ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਐਸਆਈਟੀ ਕਲੀਨ ਚਿੱਟ ਦਿੰਦੀ ਹੈ ਕੁੜੀ ਦੇ ਖੁਦਕੁਸ਼ੀ ਦੇ ਮਾਮਲੇ 'ਚ। ਨਾਲ ਦੀ ਨਾਲ ਅਗਲੇ ਦਿਨ ਇਹ ਖਬਰ ਆ ਜਾਂਦੀ। ਹੁਣ ਸਭ ਤੋਂ ਵੱਡਾ ਸਵਾਲ, ਸਭ ਤੋਂ ਵੱਡਾ ਸਵਾਲ ਜਿਹੜਾ ਵਾਜਬ ਸਵਾਲ ਹੈ, ਜਿੱਥੇ ਆ ਕੇ ਤੁਹਾਡੀ ਨਜ਼ਰ ਜਾਂ ਚੇਤਨਤਾ ਖੜਦੀ ਹੈ ਕਿ ਰਣਜੀਤ ਸਿੰਘ ਢੱਡਰੀਆਂ ਵਾਲੇ ਅਚਾਨਕ ਇੱਕ ਨਵੀਂ ਪਾਰੀ ਦੀ ਸ਼ੁਰੂਆਤ ਕਰ ਰਹੇ ਨੇ, ਖੁੱਲ੍ਹ ਕੇ ਪ੍ਰਚਾਰ ਕਰਨ ਦੀ ਖੁੱਲ੍ਹ ਹਾਸਲ ਕਰ ਚੁੱਕੇ ਨੇ ਤੇ ਉਹਨਾਂ ਦੀਆਂ ਗੱਲਾਂ ਤੁਹਾਨੂੰ ਪਤਾ ਹੀ ਆ ਟੁੰਬਦੀਆਂ ਨੇ। ਸੋਸ਼ਲ ਮੀਡੀਆ ਤੇ ਵੀ ਅੱਜ ਕੱਲ੍ਹ ਉਹਨਾਂ ਦੇ ਮੈਂ ਦੇਖਿਆ ਕਿ ਨੌਜਵਾਨ ਕਾਫੀ ਜ਼ਿਆਦਾ ਫੋਲੋਅਰ ਨੇ। ਤਾਂ ਇੱਕ ਐਸੇ ਵਿਅਕਤੀ ਨੂੰ ਖੁੱਲ੍ਹ ਜਿਹਦਾ ਸਿੱਧਾ ਟਕਰਾਅ ਸੀਗਾ ਟਕਸਾਲ ਦੇ ਨਾਲ, ਵਿਚਾਰਕ ਟਕਰਾਓ ਬਾਅਦ ਚ ਹਿੰਸਕ ਟਕਰਾਓ ਚ ਵੀ ਬਦਲਿਆ, ਜਿਹਦੇ ਚ ਇੱਕ ਜਾਨ ਚਲੇ ਗਈ ਸੀ। ਤਾਂ ਕੀ ਐਸਾ ਹੈ ਕਿ ਬਾਬਾ ਹਰਨਾਮ ਸਿੰਘ ਧੁੰਮਾ ਤੇ ਦਬਾਅ ਬਣਾਉਣ ਦਾ ਯਤਨ ਸੀ? ਇਹ ਰਾਜਨੀਤਿਕ ਸਵਾਲ ਹੈ, ਧਾਰਮਿਕ ਨਹੀਂ, ਧਾਰਮਿਕ ਨਹੀਂ, ਰਾਜਨੀਤਿਕ ਸਵਾਲ ਹੈ ਕਿ ਕੀ ਆਉਣ ਵਾਲੇ ਸਮੇਂ 'ਚ ਇਨ ਫਿਊਚਰ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਖੁੱਲ੍ਹਾ ਮੈਦਾਨ ਦੇ ਦੇਣਾ ਇਸ ਗੱਲ ਦਾ ਅਸਾਰ ਜਾਂ ਇਮਕਾਨ ਪੈਦਾ ਕਰਦਾ ਹੈ ਕਿ ਬਾਬਾ ਹਰਨਾਮ ਸਿੰਘ ਧੁੰਮਾ ਜਾਂ ਤਾਂ ਫਲੈਕਸੀਬਲ ਹੋ ਜਾਣਗੇ, ਥੋੜਾ ਲਚਕੀਲੇ ਹੋ ਜਾਣਗੇ, ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਹੀ ਉਹਨਾਂ ਨੂੰ ਵੀ ਬੁਲਾਇਆ ਜਾਏਗਾ। ਕਿਉਂ? ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਜਿਹੜੇ ਸਾਥੀ ਨੂੰ ਗੋਲੀ ਵੱਜੀ ਸੀ, ਉਹਦੇ ਵਿੱਚ ਇੱਕ ਮੁਕੱਦਸ ਕਨਸੈਪਟ ਹੈ ਜੋ ਸਿੱਖੀਜ਼ਮ ਦਾ, ਸ਼ਬੀਲ, ਉਹ ਆਉਂਦਾ ਹੈ ਸਾਹਿਬ। ਤੋ ਇਹ ਬਹੁਤ ਵੱਡਾ ਸਵਾਲ ਰਾਜਨੀਤਿਕ, ਮੈਂ ਫੇਰ ਕਹਿਣਾ ਕਿ ਧਾਰਮਿਕ ਖੇਤਰ 'ਚ ਦਖਲ ਅੰਦਾਜ਼ੀ ਕਰਨ ਦੀ ਮੈਂ ਕਦੇ ਚੇਸ਼ਟਾ ਨਹੀਂ ਰੱਖਦਾ ਸਾਹਿਬ।
ਪਰ ਜਦੋਂ ਜਰਨਲਿਸਟਿਕ ਪੁਆਇੰਟ ਆਫ View ਤੋਂ ਕੁਝ ਚੀਜ਼ਾਂ ਦਾ ਐਨਾਲਿਸਿਸ ਜਾਂ ਕੁਝ ਚੀਜ਼ਾਂ ਨੂੰ ਰਾਜਨੀਤਿਕ ਐਂਗਲ ਦੇ ਨਾਲ ਜੋੜਿਆ ਜਾ ਰਿਹਾ ਹੋਵੇ, ਤਾਂ ਉਹਦਾ ਵਿਸ਼ਲੇਸ਼ਣ ਕਰਨਾ ਅਧਿਕਾਰ ਵੀ ਹੈ ਤੇ ਮੇਰੇ ਖਿਆਲ ਦੇ ਨਾਲ ਸਮੇਂ ਦਾ ਤਕਾਜ਼ਾ ਵੀ ਹੈ। ਤਾਂ ਆਉਣ ਵਾਲੇ ਦਿਨਾਂ 'ਚ ਇਹ ਸਾਫ਼ ਹੋ ਜਾਏਗਾ, ਤੁਸੀਂ ਨਜ਼ਰ ਟਿਕ ਟਿਕੀ ਲਾਈ ਰੱਖਣਾ। ਅੱਛਾ, ਜਿਵੇਂ ਇਹ ਫੈਸਲਾ ਆਇਆ, ਇੱਕ ਹੋਰ ਬਹੁਤ ਵੱਡਾ ਵਿਵਾਦ ਭਖ ਗਿਆ ਸਰ। ਤੁਸੀਂ ਦੇਖਿਆ ਹੋਣਾ ਕਿ ਇਹ ਵਿਵਾਦ ਜਿਹੜਾ ਉਸ ਵੇਲੇ ਸੁਰਖੀਆਂ ਬਣ ਗਿਆ ਜਦੋਂ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਅਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਬਾਬਾ ਟੇਕ ਸਿੰਘ ਤਨਖਾਹੀਆ ਐਲਾਨ ਦਿੱਤੇ ਜਾਂਦੇ ਆ। ਸੁਖਬੀਰ ਸਿੰਘ ਨੂੰ ਸਮਨ ਕਰ ਲਿਆ ਜਾਂਦਾ, ਯਾਨੀ ਤਲਬ ਕਰ ਲਿਆ ਜਾਂਦਾ। ਕਿਹਦੇ ਵੱਲੋਂ? ਇਹ ਸਾਰਿਆਂ ਨੂੰ ਪਤਾ ਹੀ ਹੈ। ਮੈਂ ਫਿਰ ਦੱਸ ਦੇਣਾ ਕਿ ਤਖਤ ਸ੍ਰੀ ਪਟਨਾ ਸਾਹਿਬ ਵੱਲੋਂ। ਹੁਣ ਇਹ ਜਿਹੜਾ ਮਾਮਲਾ ਸੀ ਉਹ ਇੱਥੋਂ ਤੱਕ ਭਖ ਗਿਆ ਕਿ ਕੁਝ ਘੰਟਿਆਂ ਬਾਅਦ ਤਿੰਨ ਤਖਤਾਂ ਦੇ ਜਿਹੜੇ ਪੰਜਾਬ 'ਚ ਤਿੰਨ ਸਥਿਤ ਨੇ, ਤਿੰਨ ਤਖਤਾਂ ਦੇ ਜਿਹੜੇ ਪੰਜ ਪਿਆਰੇ ਸਹਿਬਾਨ ਸੀ, ਉਹਨਾਂ ਨੇ ਇਸ ਫੈਸਲੇ ਨੂੰ ਰੱਦ ਕਰ ਦਿੱਤਾ ਤੇ ਨਾਲ ਕਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਹੀ ਸਰਵਉੱਚ ਨੇ, ਸਰਵਉੱਚ ਨੇ। ਇਹ ਕਿਉਂ ਕਹਿਣਾ ਪੈ ਰਿਹਾ? ਮੈਂ ਤੁਹਾਨੂੰ ਅਤੀਤ ਦੇ ਕੁਝ ਮਸਾਇਲ ਮਸਲਿਆਂ 'ਚ ਲੈ ਕੇ ਜਾਊਂਗਾ। ਵੇਟ ਕਰਨਾ, ਥੋੜਾ ਜਿਹਾ ਵੀਡੀਓ ਲੰਮਾ ਹੋ ਸਕਦਾ, ਪਰ ਤੁਹਾਨੂੰ ਚੰਗਾ ਲੱਗੇਗਾ, ਚੰਗਾ ਲੱਗੇਗਾ। ਇਹ ਇਹ ਮੇਰੀ ਕਹਿ ਲਓ ਕਿ ਤੁਹਾਨੂੰ ਗਰੰਟੀ ਹੈ। ਹੁਣ ਇਹ ਨਹੀਂ ਕਹਿਣਾ ਕਿ ਕੇਜਰੀਵਾਲ ਸਾਹਿਬ ਵਾਲੀ ਗਰੰਟੀ, ਐਸਾ ਨਹੀਂ ਕਹਿਣਾ। ਖੈਰ, ਅਠਾਰਾਂ ਦਸੰਬਰ ਬਾਈ, ਯਾਦ ਕਰੋ ਦਿਨ ਕਿ ਇੱਥੇ ਇੱਕ ਬਹੁਤ ਵੱਡਾ ਮਸਲਾ ਪੈਦਾ ਹੋ ਗਿਆ। ਮਸਲਾ ਕੀ ਸੀਗਾ? ਹੁਣ ਉਸ ਮਸਲੇ ਨੂੰ ਥੋੜਾ ਜਿਹਾ ਮੈਂ ਉਧੇੜ ਦੇਵਾਂ, ਇਹ ਕਿਵੇਂ ਸ਼ੁਰੂ ਹੋਇਆ ਸੀਗਾ। ਉੱਥੇ ਜਥੇਦਾਰ ਸੀਗੇ ਰਣਜੀਤ ਸਿੰਘ ਗੌਹਰ। ਤੁਸੀਂ ਉਹਨਾਂ ਨੂੰ ਕਦੇ-ਕਦੇ ਨਿਊਜ਼ ਅਠਾਰਾਂ ਤੇ ਬਹਿਸ 'ਚ ਵੀ ਦੇਖਦੇ ਹੋਵੋਗੇ। ਉਹਨਾਂ ਨੂੰ ਗੌਹਰੇ ਮਸਕੀਨ ਕਿਹਾ ਜਾਂਦਾ ਹੈ। ਇਹਨਾਂ ਤੇ ਦੋਸ਼ ਲਾਏ ਸੀ ਡਾਕਟਰ ਗੁਰਵਿੰਦਰ ਸਿੰਘ ਸਮਰਾ ਸਨ, ਇੱਧਰ ਕਰਤਾਰਪੁਰ ਸਾਈਡ ਦੇ ਉਹ, ਕਿ ਬਾਈ ਸੋਨੇ ਦੀ ਕਲਗੀ, ਪੀੜਾ ਅਤੇ ਚਵਰ ਇਹ ਚੀਜ਼ਾਂ ਸ਼ਾਮਲ ਸੀ ਜੋ ਦਿੱਤੀਆਂ ਤੇ ਸੁਨਿਆਰੇ ਤੋਂ ਉਸ ਦਾ ਭਾਰ ਕਰਵਾਉਣ ਤੇ ਹੇਰਾਫੇਰੀ ਸਾਹਮਣੇ ਆਈ। ਠੀਕ ਹੈ ਜੀ, ਇਹ ਚੀਜ਼ਾਂ ਕਹਿੰਦੇ ਕਿ ਬਈ ਦਿੱਤੀਆਂ ਗਈਆਂ ਸੀ, ਭੇਂਟ ਕੀਤੀਆਂ ਗਈਆਂ, ਤਾਂ ਮਤਲਬ ਕਿ ਇਹਦੇ ਵਿੱਚ ਹੇਰ ਫੇਰ ਜਿਹੜੀ ਹੈ ਉਹ ਸਾਹਮਣੇ ਆਈ, ਕਿਉਂਕਿ ਉਹ ਜਥੇਦਾਰ ਰਣਜੀਤ ਸਿੰਘ ਨੂੰ ਸੌਂਪੀਆਂ ਗਈਆਂ ਸੀਗੀਆਂ। ਸਮਰਾ ਦਾਅਵਾ ਕਰ ਰਹੇ ਸਨ ਕਿ ਮੈਂ ਇੰਨੇ ਦੀਆਂ ਦਿੱਤੀਆਂ ਆ ਚੀਜ਼ਾਂ ਨੇ। ਬਸ ਤੁਸੀਂ ਇਹਨੂੰ ਐਦਾਂ ਸਮਝ ਲਓ ਕਿ ਕੋਈ ਸੋਨੇ ਦੀ ਮਹਿੰਗੀ ਚੀਜ਼ ਵਸਤੂ ਗੁਰੂ ਘਰ ਨੂੰ ਭੇਂਟ ਕੀਤੀ ਹੋਵੇ ਆਪਾਂ, ਤੇ ਭੇਂਟ ਕਰਤਾ ਜਿਸ ਨੇ ਭੇਂਟ ਕੀਤੀ ਹੈ ਉਹੀ ਕਿਤੇ ਨਾ ਕਿਤੇ ਕਹਿ ਲਓ ਜਿਸਨੇ ਭੇਟ ਕੀਤੀ ਹੈ, ਉਹੀ ਕਵੇ ਕਿ ਭਾਈ ਨਹੀਂ, ਇਹਦੇ ਵਿੱਚ ਗੜਬੜ ਹੋ ਗਈ ਹੈ, ਤਾਂ ਸਮਝ ਲਓ ਮਾਮਲਾ ਕੁਝ ਇਸ ਤਰ੍ਹਾਂ ਦਾ ਸੀਗਾ। ਜਾਂਚ ਕਮੇਟੀ ਦਾ ਗਠਨ ਹੁੰਦਾ। ਹੁਣ ਪੂਰਾ ਘਟਨਾਕ੍ਰਮ ਕੀ ਸੀਗਾ? ਰਣਜੀਤ ਸਿੰਘ ਗੌਹਰ ਤੇ ਸੰਗਤਾਂ ਵੱਲੋਂ ਭੇਟ ਕੀਤੇ ਗਏ ਪੈਸੇ ਕੋਲ ਰੱਖਣ ਦੇ ਇਲਜ਼ਾਮ ਲੱਗ ਗਏ। ਰਣਜੀਤ ਸਿੰਘ ਵੱਲੋਂ ਭ੍ਰਿਸ਼ਟਾਚਾਰ ਦੇ ਜਿਹੜੇ ਦੋਸ਼ ਸੀ ਜਾਂ ਉਹ ਚੀਜ਼ਾਂ ਵਸਤੂਆਂ ਦੀ ਹੇਰਫੇਰ ਸੀ, ਉਹਦੇ ਤੋਂ ਇਨਕਾਰ ਕੀਤਾ ਗਿਆ ਕਿ ਐਸਾ ਕੁਝ ਨਹੀਂ ਹੈ। ਇਸ ਮਗਰੋਂ ਰਣਜੀਤ ਸਿੰਘ ਗੌਹਰ ਨੂੰ ਜਥੇਦਾਰ ਦੇ ਅਹੁਦੇ ਤੋਂ ਹਟਾ ਦਿੱਤਾ ਜਾਂਦਾ। ਫਿਰ ਰਣਜੀਤ ਸਿੰਘ ਗੌਹਰ ਨੂੰ ਮੁੜ ਬਹਾਲ ਕੀਤਾ, ਫਿਰ ਸੰਗਤ ਦੇ ਵਿਰੋਧ ਤੋਂ ਬਾਅਦ ਹਟਾ ਲਿਆ ਜਾਂਦਾ ਹੈ। ਤੇ ਉੱਥੇ ਕੀ ਹੁੰਦਾ, ਕਮੇਟੀ ਦਾ ਇੱਕ ਧੜਾ ਗਿਆਨੀ ਇਕਬਾਲ ਸਿੰਘ ਨੂੰ ਜਥੇਦਾਰ ਬਣਾ ਦਿੰਦਾ। ਠੀਕ ਹੈ ਜੀ, ਜਥੇਦਾਰ ਬਣਾ ਦਿੰਦਾ ਜਦ, ਤਾਂ ਅਕਾਲ ਤਖਤ ਸਾਹਿਬ ਨੇ ਇਸ ਪੂਰੇ ਮਾਮਲੇ 'ਚ ਫਿਰ ਦਖਲ ਦਿੱਤਾ। ਹੁਣ ਉਮੀਦ ਹੈ ਕਿ ਤੁਸੀਂ ਕ੍ਰਿਸਟਲ ਕਲੀਅਰ ਤਰੀਕੇ ਦੇ ਨਾਲ ਸਮਝ ਰਹੇ ਹੋਵੋਗੇ ਕਿ ਕਿੱਥੇ ਚੱਲ ਰਿਹਾ ਤਖਤ ਸ਼੍ਰੀ ਪਟਨਾ ਸਾਹਿਬ, ਕੀ ਹੋ ਰਿਹਾ ਹੈ, ਵੱਡੇ ਵੱਡੇ ਦੋਸ਼ ਲੱਗ ਰਹੇ ਆ। ਉਸ ਤੋਂ ਬਾਅਦ ਕੀ ਹੋ ਰਿਹਾ ਹੈ ਕਿ ਬਹਾਲ ਕੀਤਾ ਜਾਂਦਾ ਹੈ, ਫਿਰ ਸੰਗਤ ਦੇ ਵਿਰੋਧ ਤੋਂ ਬਾਅਦ ਹਟਾ ਲਿਆ ਜਾਂਦਾ ਹੈ। ਇੱਕ ਧੜਾ ਗਿਆਨੀ ਇਕਬਾਲ ਸਿੰਘ ਨੂੰ ਜਥੇਦਾਰ ਥਾਪ ਦਿੰਦਾ ਹੈ, ਫਿਰ ਅਕਾਲ ਤਖਤ ਸਾਹਿਬ ਇੰਟਰਵੀਨ ਕਰਦਾ ਹੈ ਤੇ ਪਟਨਾ ਸਾਹਿਬ ਦੀ ਕਮੇਟੀ ਨੂੰ ਤਨਖਾਹ ਲਾ ਦਿੱਤੀ ਜਾਂਦੀ ਹੈ। ਤੇ ਕਮਾਲ ਦੀ ਗੱਲ ਹੈ ਕਿ ਅਕਾਲ ਤਖਤ ਦੇ ਇਸ ਫੈਸਲੇ ਨੂੰ ਵੀ ਉੱਥੋਂ ਦੀ ਤਤਕਾਲੀ ਕਮੇਟੀ ਨੇ ਮੰਨਣ ਤੋਂ ਇਨਕਾਰ ਕਰ ਦਿੱਤਾ ਸੀਗਾ ਜੀ। ਫਿਰ ਕੀ ਹੁੰਦਾ ਕਿ ਪੰਜਾਬ ਤੋਂ ਇੱਕ ਨਿਹੰਗ ਸਿੰਘਾਂ ਦਾ ਜਥਾ ਉਸ ਟਾਈਮ ਰਵਾਨਾ ਹੁੰਦਾ ਕਿ ਅਸੀਂ ਉਹ ਫੈਸਲਾ ਲਾਗੂ ਕਰਵਾਉਣਾ ਹੈ। ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਫੈਕਟ ਕੱਢ ਕੇ ਨੋਟ ਡਾਊਨ ਕਰਕੇ ਦੱਸਿਆ ਕਿ ਕੀ ਕੁਝ ਚੱਲ ਰਿਹਾ ਸੀਗਾ, ਕੋਈ ਕੀ ਕੁਝ ਚੱਲ ਰਿਹਾ ਸੀ। ਪਹਿਲਾ ਮੌਕਾ ਨਹੀਂ ਹੈ ਜਦੋਂ ਅਕਾਲ ਤਖਤ ਸਾਹਿਬ ਦੇ ਕਿਸੇ ਫੈਸਲੇ ਨੂੰ, ਆਦੇਸ਼ ਨੂੰ ਉਹਨਾਂ ਨੇ ਮੰਨਣ ਤੋਂ ਇਨਕਾਰ ਕੀਤਾ ਹੋਵੇ। ਇਸ ਵਾਰੀ ਵੀ ਇਹੀ ਸੀ। ਜਿਵੇਂ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਮਾਫੀ ਮਿਲ ਗਈ, ਰਣਜੀਤ ਸਿੰਘ ਗੌਰੇ ਮਸਕੀਨ ਜਿਨ੍ਹਾਂ ਤੇ ਦੋਸ਼ ਲੱਗਿਆ ਕਲਗੀ, ਪੀੜਾ, ਚਵਰ, ਉਹਦੇ ਵਿੱਚ ਯਾਨੀ ਵਸਤੂਆਂ 'ਚ ਹੇਰਫੇਰ ਅਤੇ ਪੈਸੇ ਦਾ, ਉਹਨਾਂ ਨੂੰ ਬਰੀ ਕਰ ਦਿੱਤਾ ਗਿਆ। ਇਸ ਫੈਸਲੇ ਨੂੰ ਮੰਨਣ ਤੋਂ ਇਨਕਾਰ ਕੀਤਾ ਉਹਨਾਂ ਨੇ। ਲੱਭੋ ਲਬਾਬ ਇਸ ਸਾਰੇ ਘਟਨਾਕ੍ਰਮ ਦਾ ਇਹ ਹੈ, ਜੋ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ, ਜੋ ਸਿੰਘ ਸਾਹਿਬ ਨੇ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਉਹਦਾ ਮੇਨ ਕਾਰਨ ਇਹ ਐਸਾ। ਠੀਕ ਹੈ ਜੀ। ਹੁਣ ਗਿਆਨੀ ਇਕਬਾਲ ਸਿੰਘ ਜਿਸ ਨੂੰ ਇੱਕ ਧੜੇ ਨੇ ਜਥੇਦਾਰ ਥਾਪਿਆ, ਉਸ ਬੰਦੇ ਦਾ ਜੇ ਤੁਸੀਂ ਪਿਛੋਕੜ ਦੇਖੋਗੇ ਸਰ, ਮੈਂ ਤੁਹਾਨੂੰ ਲੈ ਚੱਲਦਾ ਉਸ ਦੌਰ ਦੇ ਵਿੱਚ ਜਦੋਂ ਮਤਲਬ ਸਾਲ ਸੀਗਾ ਉੱਨੀ, ਕਰੋਨਾ ਤੋਂ ਪਹਿਲਾਂ ਵਾਲਾ ਸਾਲ, ਇਹ ਅਸਤੀਫਾ ਦਿੰਦੇ ਆ, ਉਹਦੇ ਕਾਰਨ ਪਤਾ ਕੀ? ਯਾਨੀ ਗਿਆਨੀ ਇਕਬਾਲ ਸਿੰਘ ਵਾਰ-ਵਾਰ ਉੱਥੇ ਜਥੇਦਾਰ ਬਣਦੇ ਆ, ਕਰਤਾ ਧਰਤਾ ਬਣਦੇ ਆ, ਵਾਰ-ਵਾਰ ਵਾਰ-ਵਾਰ ਵਿਵਾਦਾਂ 'ਚ ਘਿਰਦੇ ਆ। ਉਸ ਟਾਈਮ ਕੀ ਵਿਵਾਦ ਹੋਇਆ? ਇਹਨਾਂ ਨੇ ਇੱਕ ਚਿੱਠੀ ਲਿਖੀ ਸੀਗੀ। ਉਹ ਚਿੱਠੀ ਅਸਤੀਫੇ ਦੀ ਜਿਹੜੀ ਲਿਖੀ ਸੀਗੀ, ਉਹ ਕਿਉਂ ਸੀ, ਕਾਰਨ ਕੀ ਸੀ? ਇੱਕ ਤੇ ਦੋਸ਼ ਇਹ ਲੱਗ ਗਏ ਕਿ ਇਹਨਾਂ ਦੋ ਵਿਆਹ ਕਰਵਾਇਆ, ਤੇ ਨਾਲ ਇਹ ਦੋਸ਼ ਲੱਗਾ ਕਿ ਆਰਐਸਐਸ ਦੇ ਏਜੰਟ ਨੇ, ਔਰਤ ਨੂੰ ਪ੍ਰਤਾੜਿਤ ਕਰਨ ਦੇ ਦੋਸ਼ ਲੱਗੇ। ਔਰ ਸਭ ਤੋਂ ਵੱਡੀ ਗੱਲ ਇਹ ਹੋਈ ਕਿ ਇਹਨਾਂ ਦੇ ਬੇਟੇ ਗੁਰਪ੍ਰਸਾਦ ਦੀ ਇੱਕ ਵੀਡੀਓ ਜਿਹੜੀ ਹੈ ਨਾ ਵਾਇਰਲ ਹੋਈ ਸੀਗੀ, ਜਿਹਦੇ ਵਿੱਚ ਉਹ ਸਿਗਰਟ ਨੋਸ਼ੀ ਕਰਦਾ ਨਜ਼ਰ ਆਉਂਦਾ ਹੈ। ਤੇ ਫਿਰ ਇਹਨਾਂ ਨੇ ਆਪਣੇ ਬੇਟੇ ਨੂੰ ਬੇਦਖਲ ਕੀਤਾ ਸੀਗਾ, ਬੇਦਖਲ ਤੱਕ ਕੀਤਾ ਗਿਆ ਸੀ। ਕਿਉਂ? ਇਸੇ ਕਰਕੇ ਕਿ ਬਚੇ ਰਹਿਣ। ਪਰ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਵਿਵਾਦ ਹੋਇਆ, ਇਹਨਾਂ ਨੂੰ ਅਸਤੀਫਾ ਦੇਣਾ ਪਿਆ ਸੀ। ਫਿਰ ਉਹ ਵੀ ਸਮਾਂ ਆ ਗਿਆ, ਅਗਸਤ ਦਾ ਮਹੀਨਾ ਸੀ, ਸਾਲ ਸੀ ਵੀਹ ਸੌ ਵੀਹ, ਤਾਂ ਅਯੁੱਧਿਆ ਦੇ ਵਿੱਚ ਇਸੇ ਮਾਮਲੇ 'ਚ ਜਿਹੜੇ ਆਪਾਂ ਮਾਮਲੇ ਨੂੰ ਅੱਗੇ ਵਧਾ ਰਹੇ ਹਾਂ, ਗਿਆਨੀ ਇਕਬਾਲ ਸਿੰਘ ਨੇ ਉੱਥੇ ਜਾ ਕੇ ਕੀ ਕਿਹਾ ਸੀ ਕਿ ਸਿੱਖ ਜਿਹੜੇ ਆ ਲਵ ਕੁਸ਼ ਦੀ ਔਲਾਦ ਨੇ, ਸ੍ਰੀ ਗੁਰੂ ਨਾਨਕ ਦੇਵ, ਗੁਰੂ ਗੋਬਿੰਦ ਸਿੰਘ ਜੀ ਨੂੰ ਭਗਵਾਨ ਰਾਮ ਦੇ ਪੁੱਤਰਾਂ ਤੱਕ ਆਖ ਦਿੱਤਾ ਸੀ ਇਸ ਗਿਆਨੀ ਇਕਬਾਲ ਸਿੰਘ ਨੇ। ਤਾਂ ਭਾਈ ਗਿਆਨੀ ਇਕਬਾਲ ਸਿੰਘ, ਅੱਛਾ ਉਹ ਘਟਨਾ ਵੀ ਤੁਹਾਨੂੰ ਦੱਸ ਦਿੰਦਾ ਜਿਸ ਘਟਨਾ ਨੇ ਪੂਰੇ ਸਿੱਖ ਜਗਤ ਨੂੰ ਸ਼ਰਮਸਾਰ ਕਰ ਦਿੱਤਾ ਸੀਗਾ। ਇੱਥੇ ਵਾਪਰੀ ਤਖਤ ਸ੍ਰੀ ਪਟਨਾ ਸਾਹਿਬ ਤੇ। ਗਿਣਦੇ ਜਾਣਾ ਔਰ ਆਪਣੇ ਮਤਲਬ ਕਿ ਜ਼ਿਹਨ ਨੂੰ, ਚੇਤਨਤਾ ਨੂੰ ਬਿਲਕੁਲ ਖੋਲ ਕੇ ਓਪਨ ਓਪਨ ਮਾਈਂਡਡ ਚੱਲਿਓ, ਰੱਖਿਓ, ਫਿਰ ਤੁਹਾਨੂੰ ਪਤਾ ਲੱਗ ਜਾਏਗਾ। ਉਸ ਟਾਈਮ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਸੀਗਾ ਪਟਨਾ ਸਾਹਿਬ ਵਿਖੇ। ਚੈਨਲਾਂ ਤੇ ਸਿੱਧਾ ਪ੍ਰਸਾਰਣ ਚੱਲ ਰਿਹਾ ਸੀਗਾ, ਬਹੁਤ ਮਤਲਬ ਕਿ ਸੰਗਤਾਂ ਦਾ ਹਰਸ਼ੋ ਹੁਲਾਸ ਸੀਗਾ। ਉਸ ਵੇਲੇ ਗਿਆਨੀ ਇਕਬਾਲ ਸਿੰਘ ਤੇ ਇਹਦਾ ਇਹੀ ਮੁੰਡਾ ਗੁਰਪ੍ਰਸਾਦ ਹੋਰ ਨਾਲ ਲੱਠਮਾਰ ਲੈ ਕੇ, ਡਾਂਗਾ ਸੋਟੇ ਵਾਲੇ ਲੈ ਕੇ ਇਹ ਦੀਵਾਨ ਦੇ ਵਿੱਚ ਐਲੀ ਐਲੀ ਕਰਦੇ ਦਾਖਲ ਹੁੰਦੇ ਨੇ। ਇਸ ਸਮੇਂ ਕੁਝ ਸੰਤ ਉੱਥੇ ਬੈਠੇ ਸਨ, ਜਿਨ੍ਹਾਂ 'ਚ ਸ਼ਾਇਦ ਬਾਬਾ ਕਸ਼ਮੀਰਾ ਸਿੰਘ ਭੂਰੀ ਵਾਲੇ ਵੀ ਸੀਗੇ ਤੇ ਹੋਰ ਕੁਝ ਸੰਤ ਸਮਾਜ ਜਿਹਦਾ ਮੈਂ ਜ਼ਿਕਰ ਕੀਤਾ, ਇਹ ਵੀ ਆਗੂ ਸ਼ਾਮਲ ਸੀਗੇ ਉੱਥੇ। ਤਖਤ ਸ੍ਰੀ ਹਜੂਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਪ੍ਰਤਾਪ ਸਿੰਘ ਨੂੰ ਉਸ ਟਾਈਮ ਉਸ ਟਾਈਮ ਤਖਤ ਸ੍ਰੀ ਪਟਨਾ ਸਾਹਿਬ ਦਾ ਮੀਤ ਜਥੇਦਾਰ ਥਾਪਿਆ ਜਾ ਚੁੱਕਾ ਸੀਗਾ ਤੇ ਪ੍ਰਵਾਨਗੀ ਦੀ ਰਵਾਇਤ ਅਨੁਸਾਰ ਦਸਤਾਰਬੰਦੀ ਹੋ ਰਹੀ ਸੀ। ਦਸਤਾਰਬੰਦੀ ਹੋ ਰਹੀ ਹੈ ਔਰ ਇਹ ਬੰਦੇ ਵੜਦੇ ਨੇ ਉੱਥੇ ਜੀ।
ਇਹ ਜਥੇਦਾਰ ਲਾਉਣ ਦੇ ਵਿਰੋਧ ਦੇ ਵਿੱਚ, ਯਾਨੀ ਗਿਆਨੀ ਪ੍ਰਤਾਪ ਸਿੰਘ ਦੀ ਵਿਰੋਧਤਾ ਕਰਦੇ ਹੋਏ ਇੱਥੋਂ ਤੱਕ ਚਲੇ ਜਾਂਦੇ ਆ ਕਿ ਉੱਥੇ ਲੜਾਈ ਹੁੰਦੀ ਹੈ ਸਰ। ਜਿਹੜੇ ਭੂਰੀ ਵਾਲੇ ਆ, ਬਾਬਾ ਕਸ਼ਮੀਰਾ ਸਿੰਘ, ਇਹਨਾਂ ਨੂੰ ਧੱਕਾ ਵੱਜਾ, ਉਹ ਸਟੇਜ ਤੋਂ ਡਿੱਗ ਪੈਂਦੇ ਆ। ਉਸ ਤੋਂ ਬਾਅਦ ਫਿਰ ਬਾਬਾ ਭੂਰੀ ਵਾਲੇ ਤੇ ਗਿਆਨੀ ਇਕਬਾਲ ਸਿੰਘ ਦੇ ਜਿਹੜੇ ਲੱਠਮਾਰ ਸੀ ਉਹਨਾਂ ਦੇ ਸਮਰਥਕ, ਇਹਨਾਂ ਦੇ ਵਿੱਚ ਜੰਮ ਕੇ ਲੜਾਈ ਹੋਈ ਸਰ, ਔਰ ਕੈਮਰਿਆਂ ਦੇ ਸਾਹਮਣੇ ਲੜਾਈ ਹੋਈ, ਦਸਤਾਰਾਂ ਲੱਥੀਆਂ। ਔਰ ਪਹਿਲੀ ਵਾਰੀ ਇਹ ਹੋਇਆ ਕਿ ਬਾਈ ਗਿਆਨੀ ਇਕਬਾਲ ਸਿੰਘ ਦੀ ਪੱਗ ਲੱਥ ਗਈ ਤੇ ਇਹ ਲੱਥੀ ਪੱਗ 'ਚ ਖੁੱਲੇ ਕੇਸਾਂ 'ਚ ਨਜ਼ਰ ਆਏ। ਔਰ ਇਹ ਵੀ ਪਹਿਲੀ ਵਾਰ ਹੋਇਆ ਕਿ ਕੋਈ ਜਥੇਦਾਰ ਸਾਹਿਬ ਥਾਣੇ ਚਲਾ ਗਿਆ ਤੇ ਜਾ ਕੇ ਤਿੰਨ ਸੌ ਸੱਤ, ਤਿੰਨ ਸੌ ਛੱਬੀ, ਪੰਜ ਸੌ ਛੇ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਇੱਕ ਸੌ ਵੀਹ ਬੀ ਦਾ ਮੁਕੱਦਮਾ ਦਰਜ ਕਰਵਾ ਦਿੱਤਾ। ਬਾਅਦ ਚ ਉਦੋਂ ਉਸ ਟਾਈਮ ਖਬਰਾਂ ਮਿਲੀਆਂ ਸਨ ਕਿ ਸ਼ਾਇਦ ਕਿ ਸ਼ਾਇਦ ਭਾਈ ਇਹਨਾਂ ਦਾ ਰਾਜ਼ੀਨਾਮਾ ਹੋ ਗਿਆ ਸੀਗਾ, ਪਰ ਐਦਾਂ ਸਾਰਾ ਕੁਝ ਉੱਥੇ ਚੱਲਿਆ ਸਭ। ਤੇ ਤੁਹਾਨੂੰ ਯਾਦ ਹੋਣਾ ਜਦੋਂ ਕਾਰਜਕਾਰੀ ਜਥੇਦਾਰ ਇੱਥੇ ਬਣਾਏ ਗਏ ਸਨ ਸਰਬੱਤ ਖਾਲਸਾ ਵਾਲੇ, ਉਦੋਂ ਵੀ ਗਿਆਨੀ ਇਕਬਾਲ ਸਿੰਘ ਨੇ ਵਿਵਾਦ ਛੇੜ ਦਿੱਤਾ ਸੀਗਾ, ਇਹਨਾਂ ਨੂੰ ਮਤਲਬ ਮਾਣ ਸਨਮਾਨ ਨਹੀਂ ਸੀ ਦਿੱਤਾ। ਹੁਣ ਮੈਂ ਇਸ ਗੱਲ ਨੂੰ ਇੱਥੇ ਸਮੇਟਦਾ ਜੀ, ਇਸ ਗੱਲ ਨੂੰ ਇੱਥੇ ਸਮੇਟਦਾ, ਤਖਤ ਸ਼੍ਰੀ ਪਟਨਾ ਸਾਹਿਬ ਜੀ ਕਿਉਂ ਹੋ ਰਿਹਾ ਹੈ? ਦੇਖੋ, ਇਹਦਾ ਜਵਾਬ ਤੁਹਾਡੇ ਕੋਲ ਵੀ ਹੈ, ਮੇਰੇ ਕੋਲ ਵੀ ਹੈ ਕਿ ਗਿਆਨੀ ਇਕਬਾਲ ਸਿੰਘ ਦਾ ਜਿਹੜਾ ਉੱਥੇ ਧੜਾ ਬੈਠਾ ਹੈ ਜਾਂ ਇੱਕ ਹੋਰ ਧੜਾ ਹੈ ਜਾਂ ਕੋਈ ਹੋਰ ਧੜਾ ਵੀ ਹੋ ਸਕਦਾ ਹੈ। ਜ਼ਿਆਦਾਤਰ ਇਹ ਆਰ ਐਸ ਐਸ ਜਾਂ ਕਹਿ ਲਓ ਕਿ ਭਾਰਤੀ ਜਨਤਾ ਪਾਰਟੀ ਉਹਦੇ ਪ੍ਰਭਾਵ ਹੇਠ ਵਾਲੇ ਆ, ਪਰਛਾਵੇਂ ਹੇਠ ਵਾਲੇ ਆ, ਇਹਦੇ 'ਚ ਕੋਈ ਸ਼ੱਕ ਨਹੀਂ। ਔਰ ਲਿਖਤੀ ਗੱਲਾਂ ਔਨ ਰਿਕਾਰਡ ਵੀ ਮੈਂ ਤੁਹਾਨੂੰ ਦੱਸ ਦਿੱਤੀਆਂ। ਇਹੀ ਆਪਾਂ ਜੇ ਦੇਖੀਏ ਜੋ ਤਖਤ ਸ਼੍ਰੀ ਹਜ਼ੂਰ ਸਾਹਿਬ ਆ, ਉੱਥੇ ਵੀ ਇਹੋ ਰੌਲਾ ਹੈ। ਹੁਣ ਅਸਲ ਦੇ ਵਿੱਚ ਮੈਂ ਕਲੀਅਰ ਕੱਟ ਤੁਹਾਨੂੰ ਇੱਕ ਲਾਈਨ ਖਿੱਚ ਕੇ ਦੇਣਾ, ਤੁਸੀਂ ਉਹਨੂੰ ਫੋਲੋ ਕਰ ਲੈਣਾ, ਉਹਦੇ ਤੇ ਰਿਸਰਚ ਕਰ ਲੈਣਾ ਕਿ ਦਰਅਸਲ ਕੀ ਹੋ ਰਿਹਾ ਹੈ। ਆਨੇ ਬਹਾਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਸਰਵਉੱਚਤਾ ਦੀ ਗੱਲ ਕੀਤੀ ਗਈ ਹੈ ਤਿੰਨ ਤਖਤਾਂ ਦੇ ਪੰਜ ਪਿਆਰੇ ਸਹਿਬਾਨ ਵੱਲੋਂ, ਇਹੀ ਰੌਲਾ ਹੈ ਸਰ, ਇਹੀ ਰੌਲਾ ਹੈ ਸਰ। ਉਹ ਕਹਿੰਦੇ ਆ ਕਿ ਪਟਨਾ ਸਾਹਿਬ ਜਿਹੜਾ ਹੈ ਨਾ, ਅਸਲ ਦੇ ਵਿੱਚ ਉਹ ਸਰਵਉੱਚ ਤਖਤ ਹੈ। ਬਸ ਆਹੀ ਕਹਿ ਲਓ, ਕਿਤੇ ਕਿਤੇ ਗੱਲ ਕਲੀਅਰ ਕਰ ਦਿੰਦੇ ਨੇ, ਕਿਤੇ ਕਿਤੇ ਗੱਲ ਜਿਹੜੀ ਹੈ ਨਾ ਉਹ ਇੱਕ ਗੁੱਝੀ ਕਰਦੇ ਆ। ਤੇ ਇਹ ਇੱਕ ਬਹੁਤ ਸੰਜੀਦਾ ਮਸਲਾ ਹੈ ਸਿੱਖ ਕੌਮ ਵਾਸਤੇ, ਇੱਕ ਭੰਬਲ ਭੂਸਾ ਹੀ ਨਹੀਂ ਹੈ, ਇਹਦੇ ਵਿੱਚ ਇੱਕ ਬਹੁਤ ਵੱਡੀ ਵੰਡ ਦੀ ਵੀ ਆਧਾਰਸ਼ਿਲਾ ਜਾਂ ਨੀਂਹ ਹੈ।
ਕਿ ਤਿੰਨ ਤਖਤ ਪੰਜਾਬ 'ਚ ਤੇ ਦੋ ਬਾਹਰ। ਇਨਫਲੂਐਂਸ ਇੱਥੇ ਕਿਹਦਾ, ਉੱਥੇ ਕਿਹਦਾ, ਸਭ ਤੁਹਾਨੂੰ ਵੀ ਪਤਾ ਹੈ, ਸਭ ਮੈਨੂੰ ਵੀ ਪਤਾ ਹੈ। ਸਰ, ਜੇ ਸਿੱਖਾਂ ਦੇ ਜਿਹੜੇ ਸਕਾਲਰ ਨੇ, ਬੁੱਧੀਜੀਵੀ ਨੇ, ਮੋਹਤਬਰ ਨੇ, ਜਥੇਬੰਦਕ ਢਾਂਚੇ ਨੂੰ ਅਗਵਾਈ ਦੇਣ ਵਾਲੇ ਆ, ਜੇ ਇਹਨਾਂ ਨੇ ਵੇਲਾ ਰਹਿੰਦਿਆਂ ਇਹਨਾਂ ਚੀਜ਼ਾਂ ਨੂੰ ਪਕੜ ਕੇ ਕੰਮ ਨਾ ਕੀਤਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜੋ ਇਹ ਘਟਨਾਵਾਂ ਹੋ ਰਹੀਆਂ ਨੇ ਨਾ, ਇਹ ਬਹੁਤ ਦੂਰ ਤੱਕ ਨਤੀਜੇ ਦੇ ਕੇ ਜਾਣਗੀਆਂ। ਮੈਂ ਅਲਰਟ ਕਰ ਦਿੰਦਾ ਸਿੱਖ ਕੌਮ ਦੇ ਲੀਡਰਾਂ ਨੂੰ ਕਿ ਹੁਣ ਵੇਲਾ ਤੁਹਾਡੀ ਪ੍ਰੀਖਿਆ ਦਾ ਹੈ। ਜਾਂ ਤਾਂ ਆਪਸ 'ਚ ਲੜ ਲਓ, ਬਦਖੋਈਆਂ ਕਰ ਲਓ, ਕੇਂਦਰ ਦੇ ਝੋਲੀ ਚੁੱਕ ਬਣ ਜਾਓ, ਤੇ ਜਾਂ ਆਪਣੀ ਕੌਮ ਦੇ ਵਿੱਚ ਜੋ ਦੁਫੇੜ ਪੈਣ ਦਾ ਅਸਾਰ ਲਗਭਗ ਗੂੜ੍ਹਾ ਹੋ ਗਿਆ ਹੈ, ਇਸ ਨੂੰ ਬਚਾਉਣ ਵਾਸਤੇ ਅੱਗੇ ਆ ਜਾਓ। ਰਸਤੇ ਦੋ ਹੀ ਆ। ਅਗਲੀ ਵਾਰ ਫਿਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।